ਇਸ ਵਾਤਾਵਰਨ ਜੋ ਪ੍ਰਦੂਸ਼ਣ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ, ਉਸ ਧਰਨੇ ਵਿੱਚ ਸ਼ਮੂਲੀਅਤ ਕਰ ਰਹੇ ਸਾਰੀ ਸਤਿਕਾਰਯੋਗ ਹਾਜ਼ਰੀਨ, ਸਾਰੇ ਪਹਿਲਾਂ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ 'ਚ ਆਪਾਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਮਤਲਬ ਆਬੋ ਹਵਾ ਦੀ, ਸਾਫ਼ ਪਾਣੀ ਦੀ ਤੇ ਮਾਂ ਤੇ ਪਿਓ ਦੀ ਕੀ ਅਹਿਮੀਅਤ ਹੈ ਸਾਡੇ ਸਮਾਜ ਵਿੱਚ, ਸਾਡੇ ਗੁਰੂ ਸਾਹਿਬ ਇਸ ਨੂੰ ਬਾਣੀ 'ਚ ਦਰਜ ਕਰ ਗਏ ਨੇ। ਔਰ ਪੰਜਾਬ ਜਿਹੜਾ ਵਾ, ਇਹ ਇਸ ਦੇਸ਼ ਦਾ, ਬਲਕਿ ਇਸ, ਜੇ ਆਪਾਂ ਕਹਿ ਦਈਏ ਕਿ ਏਸ਼ੀਆ ਦੇ ਇਸ ਹਿੱਸੇ ਦਾ ਸਭ ਤੋਂ ਬਿਹਤਰੀਨ ਸੂਬਾ ਮੰਨਿਆ ਗਿਆ ਵਾ। ਇਹਦਾ ਪਾਣੀ, ਤੁਸੀਂ ਸਾਰੇ ਕਿਸਾਨ ਬੈਠੇ ਹੋ, ਮੇਰੇ ਤੋਂ ਵੱਡੀ ਉਮਰ ਦੇ ਵੀ ਬੈਠੇ ਹੋ, ਇਹਦਾ ਪਾਣੀ ਤਾਂ ਐਡਾ ਸ਼ੁੱਧ ਸੀਗਾ ਕਿ ਆਪਾਂ ਵਗਦੀ ਆੜ ਚੋਂ ਪਾਣੀ ਦਾ ਘੁੱਟ ਭਰ ਕੇ ਤੇ ਪਾਣੀ ਦੀਆਂ ਬੁੱਕਾਂ ਭਰ ਕੇ ਆਪਾਂ ਪੀ ਸਕਦੇ ਸੀਗੇ। ਇੱਥੋਂ ਤੱਕ ਕਿ ਜੇ ਚਲੇ 'ਚ ਵੀ ਪਾਣੀ ਖਲੋਤਾ ਵਾ, ਕੁਛ ਖੜਾ ਥੋੜ੍ਹੀ ਦੇਰ ਵਾਸਤੇ, ਤੇ ਉਹਨੂੰ ਐਂ ਹੱਥ ਮਾਰ ਕੇ ਸਾਫ਼ ਕਰਕੇ ਉਹਦੇ ਚੋਂ ਪਾਣੀ ਪੀ ਜਾਂਦੇ ਸੀ ਆਪਾਂ। ਇੰਨਾ ਸਾਫ਼ ਸਾਡਾ ਪਾਣੀ ਸੀਗਾ। ਔਰ ਇਹ ਪਾਣੀ ਜਿਹੜਾ ਮੈਂ ਜਿਹੜੀ ਤੁਲਨਾ ਕਰ ਰਿਹਾ, ਅੱਜ ਵੀ ਜਿਹੜੇ ਵਿਕਸਿਤ ਦੇਸ਼ ਦਾ ਜਟਾਣਾ ਸਾਹਿਬ ਨੇ ਕਿਹਾ ਤੇ ਤੇਜਿੰਦਰ ਸਿੰਘ ਜੀ ਨੇ ਕਿਹਾ, ਇਹ ਅੱਜ ਵੀ ਉਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਟੈਪ ਵਾਟਰ ਪੀਂਦੇ ਨੇ। ਤੁਸੀਂ ਇੰਗਲੈਂਡ ਚਲ ਜਾਓ, ਫਰਾਂਸ, ਜਰਮਨੀ ਚਲ ਜਾਓ, ਜਿਹੜੇ ਚੰਗੇ ਦੇਸ਼ ਨੇ, ਅਮਰੀਕਾ ਵਗੈਰਾ, ਸਿੱਧਾ ਟੂਟੀ ਤੋਂ ਪਾਣੀ ਪੀਤਾ ਜਾਂਦਾ ਵਾ। ਪਰ ਹੁਣ ਸਾਡਾ ਪਾਣੀ ਹੌਲੀ ਹੌਲੀ ਇਦਾਂ ਦੀਆਂ ਫੈਕਟਰੀਆਂ ਕਰਕੇ ਇੰਨਾ ਕੁ ਜ਼ਿਆਦਾ ਗੰਦਲਾ, ਇੰਨਾ ਕੁ ਜ਼ਿਆਦਾ ਖਰਾਬ ਹੋ ਚੁੱਕਾ ਕਿ ਇਹ ਨਿਰਾ ਹੀ ਕੈਂਸਰ ਪੀ ਰਹੇ ਆਪਾਂ। ਔਰ ਇਹਦੀ ਡਬਲ ਟ੍ਰਿਪਲ ਫਿਲਟਰੇਸ਼ਨ ਨਾਲ ਵੀ ਤੁਸੀਂ ਇਹ ਪਾਣੀ ਪੀਣ ਯੋਗ ਨਹੀਂਗਾ। ਪਹਿਲੀ ਗੱਲ ਤਾਂ ਆਪਾਂ ਪਾਣੀ ਨਾਰਮਲ ਵਾਟਰ ਵਰਕਸ ਚੋਂ ਆਉਂਦਾ ਪਿੰਡਾਂ 'ਚ, ਤੁਹਾਡੇ ਵਾਲੇ ਪਾਸੇ ਤਾਂ ਨਹਿਰ ਦਾ ਪਾਣੀ ਆਉਂਦਾ ਬਹੁਤੇ ਮਾਲਵੇ ਦੇ ਵਿੱਚ, ਜਿਹੜਾ ਕਿ ਬਹੁਤ ਜ਼ਿਆਦਾ ਮਾੜਾ ਵਾ, ਕਿਉਂਕਿ ਜੋ ਪਿੱਛੇ ਬੁੱਢਾ ਦਰਿਆ ਗੰਦ ਪਾ ਰਿਹਾ ਵਾ, ਬੁੱਢੇ ਨਾਲੇ ਦਾ ਜਿਹੜਾ ਗੰਦ ਪੈ ਰਿਹਾ ਸਤਲੁਜ ਦਰਿਆ ਦੇ ਵਿੱਚ, ਉਸ ਤੋਂ ਜਿਹੜਾ ਤੁਸੀਂ ਪਾਣੀ ਪੀਂਦੇ ਬਹੁਤ ਮਾੜਾ। ਸਾਡੇ ਦੁਆਬੇ ਦੇ ਵਿੱਚ ਅਸੀਂ ਧਰਤੀ ਥੱਲੜਾ ਪਾਣੀ ਲੈ ਕੇ ਵਾਟਰ ਵਰਕਸ ਦੇ ਟੈਂਕੀਆਂ ਵਿੱਚ ਜਾ ਕੇ ਸਾਡੇ ਘਰਾਂ 'ਚ ਆਉਂਦਾ, ਪਰ ਉਹ ਵੀ ਸਾਫ਼ ਨਹੀਂਗਾ। ਉਸ ਨੂੰ ਵੀ ਅਸੀਂ ਫਿਲਟਰ ਲਾਉਂਦੇ ਆ ਤੇ ਫਿਲਟਰ ਲਾ ਕੇ ਦੁਬਾਰਾ ਪੀਂਦੇ, ਪਰ ਫਿਰ ਵੀ ਅੱਜ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕੈਂਸਰ, ਤੁਹਾਡੇ ਇੱਥੋਂ ਬਠਿੰਡੇ ਤੋਂ ਟ੍ਰੇਨ ਜਾਂਦੀ ਬੀਕਾਨੇਰ ਨੂੰ, ਕੋਈ ਦੂਰ ਜਾਣ ਦੀ ਲੋੜ ਨਹੀਂ ਗੀ, ਤੁਸੀਂ ਜਾ ਕੇ ਦੇਖ ਸਕਦੇ ਹੋ, ਉਹ ਲੱਦੀ ਟ੍ਰੇਨ ਜਾਂਦੀ ਰੋਜ਼। ਪੰਜਾਬ ਦੇ ਵਿੱਚ ਕੈਂਸਰ ਜਿਹੜਾ ਪੀਣ ਵਾਲੇ ਪਾਣੀ ਦੇ ਨਾਲ, ਗੁਰਦੇ ਖਰਾਬ, ਜਿਗਰ ਖਰਾਬ, ਹੈਪੇਟਾਈਟਸ ਦੀ ਬਿਮਾਰੀ, ਕਾਲਾ ਪੀਲੀਆ, ਜਿੰਨੀਆਂ ਬਿਮਾਰੀਆਂ ਗਿਣ ਸਕਦੇ ਹੋ, ਉਹ ਪਾਣੀ ਦੀ ਦੇਣ ਹੈ। ਔਰ ਅੱਜ ਆਬੋ ਹਵਾ, ਦੂਸਰਾ ਕਿਹਾ ਗੁਰੂ ਸਾਹਿਬ ਨੇ ਤੁਲਨਾ ਕੀਤੀ ਇਸੀ ਅੱਛੀ ਸਾਫ਼ ਹਵਾ ਦੀ। ਹਵਾ ਵੀ ਬਹੁਤ ਸਾਫ਼ ਹੋਇਆ ਕਰਦੀ, ਕਿਉਂਕਿ ਆਪਾਂ ਕਾਹਤੇ ਪਲਦੇ ਹਾਂ? ਇੱਕ ਆਪਾਂ ਆਪਣੇ ਰੋਜ਼ ਕੰਮਕਾਰ ਕਰਨ ਵਾਸਤੇ ਆਪਾਂ ਨੂੰ ਰੋਟੀ ਤੇ ਪ੍ਰਸ਼ਾਦਾ ਚਾਹੀਦਾ ਵਾ, ਐਨਰਜੀ ਚਾਹੀਦੀ ਆ। ਇੱਕ ਆਪਾਂ ਨੂੰ ਸਾਹ ਚਾਹੀਦਾ ਸਾਫ਼। ਸ਼ਾਇਦ ਆਪਾਂ ਹਜ਼ਾਰਾਂ ਹੀ ਸਾਹ ਇੱਕ ਵਿਅਕਤੀ ਰੋਜ਼ ਦਾ ਲੈਂਦਾ, ਤੇ ਜੇ ਆਪਾਂ ਰੋਜ਼ ਸਾਹ ਹੀ ਗੰਦਾ ਲੈ ਰਹੇ ਹਾਂ, ਸਾਹ ਦੇ ਵਿੱਚ ਕੋਈ ਸਾਫ਼ ਹੀ ਹੈ ਨਹੀਂਗਾ, ਸਫਾਈ ਹੈ ਨਹੀਂਗੀ, ਤੇ ਤੁਸੀਂ ਸੁਭਾਵਿਕ ਤੌਰ ਤੇ ਬਿਮਾਰ ਹੋਣਾ ਵਾ। ਲਓ ਐਂ ਕਰੋ, ਆਪਾਂ ਮਜਮੂਈ ਤੌਰ ਤੇ ਮੇਰੀ ਸ਼ਕਲ ਪਾ ਕੇ ਵਿੱਚ ਤੇ ਧਰਨੇ ਦੀ ਸ਼ਕਲ ਪਾ ਕੇ ਇੱਕ ਵਾਰ ਫੋਟੋ ਖਿੱਚ ਕੇ ਉਸ ਫੋਟੋ ਨੂੰ ਵੱਡੀ ਕਰਕੇ ਦੇਖਿਓ, ਸਾਰਿਆਂ ਦੇ ਚਿਹਰੇ ਲੱਥੇ ਹੋਏ ਨੇ। ਇੱਕ ਤਾਂ ਲੱਥੇ ਹੋਏ ਨੇ ਸਾਡੀ ਜੋ ਸਾਡਾ ਮੇਨ ਕਿੱਤਾ ਸੀਗਾ, ਜਿਵੇਂ ਕਮਾਲੂ ਸਾਹਿਬ ਨੇ ਕਿਹਾ, ਮਹਿਮਾ ਸਿੰਘ ਜੀ ਜਥੇਦਾਰ ਸਾਹਿਬ ਨੇ ਕਿਹਾ, ਇੱਕ ਤਾਂ ਸਾਡਾ ਮੇਨ ਕਿੱਤਾ ਹੀ ਖਤਮ ਹੋ ਗਿਆ ਪੰਜਾਬ ਦੇ ਵਿੱਚ। ਖੇਤੀ ਜਿਹੜੀ ਆ, ਉਹ ਜੇ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਜੇ ਤੁਸੀਂ 10 ਸਾਲ ਦੀ ਬੈਲੈਂਸ ਸ਼ੀਟ ਬਣਾ ਕੇ ਖੜੇ ਹੋਵੋਗੇ, ਲੇਖਾ ਜੋਖਾ ਕਰੋਗੇ 10 ਸਾਲਾਂ ਦਾ, ਤੁਸੀਂ ਘਾਟੇ ਦਾ ਸੌਦਾ ਕਰ ਰਹੇ ਹੋ। ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ, MLA ਸਾਹਿਬ ਨਾਲ ਤੇ ਨਾਜਰ ਸਿੰਘ ਮਾਨਸਈਆ ਦੇ ਇਲਾਕੇ 'ਚ, ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਅਸੀਂ ਕੋਈ 150 ਪਰਿਵਾਰ ਨੂੰ, ਜਿਨ੍ਹਾਂ ਨੇ ਘਰਾਂ 'ਚ ਆਤਮ ਹੱਤਿਆ ਕੀਤੀ ਸੀ ਕਰਜ਼ੇ ਦੇ ਮਾਰ ਕਰਕੇ, ਉਹਨਾਂ ਨੂੰ ਜਾ ਕੇ ਮਿਲੇ, ਉਹਨਾਂ ਦੀ ਮਦਦ ਕੀਤੀ ਮਾਲੀ, ਕੁਝ ਪਰਿਵਾਰਾਂ ਦੀ ਕੁਝ ਸਮਾਂ ਪੈਨਸ਼ਨ ਲਾਈ। ਤੇ ਸਾਡਾ ਤਾਂ ਮਤਲਬ ਜਿਹੜਾ ਮੇਨ ਕਿੱਤਾ ਹੀ ਖਤਮ ਹੋ ਚੁੱਕਾ ਵਾ। ਖੇਤੀ ਜਿਹੜੀ ਆ, ਠੀਕ ਆ, ਅਸੀਂ ਕਰ ਰਹੇ ਹਾਂ ਕਿਉਂਕਿ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਗਾ, ਅਸੀਂ ਫੈਕਟਰੀਆਂ ਨਹੀਂ ਲਾ ਸਕਦੇ। ਸਾਨੂੰ ਸਾਡੇ ਪੁਰਖਿਆਂ ਨੇ ਪੁਸ਼ਤਾਂ ਤੋਂ ਖੇਤੀ ਨਾਲ ਜੋੜਿਆ, ਜ਼ਮੀਨ ਦੇ ਨਾਲ ਜੋੜਿਆ, ਅਸੀਂ ਉਹ ਕਰਦੇ ਆਉਂਦੇ ਹਾਂ। ਤੇ ਹਵਾ ਹੀ ਸਾਡੀ ਖਰਾਬ ਹੋ ਗਈ ਹੈ। ਔਰ ਹਵਾ ਜਦੋਂ ਆਹ ਪਿੱਛੇ 2 ਸਾਲ, ਡੇਢ ਕੁ ਸਾਲ ਕੋਵਿਡ ਤੇ ਕਰੋਨਾ ਆਇਆ, ਤੁਹਾਡਾ ਤਾਂ ਸ਼ਾਇਦ ਬਹੁਤ ਦੂਰ ਪੈਂਦਾ ਇੱਥੋਂ, ਲੇਕਿਨ ਸਾਡੇ ਦੁਆਬੇ ਦੇ ਜਲੰਧਰ ਸ਼ਹਿਰ ਤੋਂ ਜਿਹੜੇ ਪਰੇ ਧੌਲਾਧਾਰ ਰੇਂਜਸ ਨੇ ਨਾ, ਜਿਹੜੇ ਪਹਾੜ ਨੇ ਉੱਚੇ, ਧਰਮਸ਼ਾਲਾ ਜਿਹੜਾ ਜਿੱਥੇ ਤੁਸੀਂ ਨਾਮ ਸੁਣਿਆ ਹੋਣਾ ਹਿਮਾਚਲ ਪ੍ਰਦੇਸ਼ ਵਿੱਚ, ਜਾਂ ਜਿਹੜੇ ਹਿਮਾਲਯਨ ਰੇਂਜਸ ਸੀਗੇ, ਜਿਹੜੇ ਛੋਟੇ ਛੋਟੇ ਪਹਾੜ ਆ, ਉਹ ਐ ਸਾਫ਼ ਦਿਸਦੇ ਜਿਵੇਂ ਕਿ ਸਾਡੇ ਬਿਲਕੁਲ ਘਰਾਂ ਦੇ ਲਾਗੇ ਪਹਾੜ ਨੇ। ਆਸਮਾਨ ਦਾ ਰੰਗ ਬਦਲ ਗਿਆ ਸੀ ਨਾ ਉਦੋਂ, ਸਾਰਾ ਸਾਫ਼ ਹੋ ਗਿਆ ਸੀ ਨਾ। ਇਹ ਹੈ ਜਿਹੜੀ ਸਾਡੀ ਪਵਨ ਗੁਰੂ, ਜਿਹੜੀ ਗੁਰਬਾਣੀ ਦੇ ਵਿੱਚ ਜ਼ਿਕਰ ਹੋਇਆ, ਇਦਾਂ ਦੀ ਹਵਾ। ਔਰ ਇਦਾਂ ਦੀ ਹਵਾ ਹੈ, ਇਹ ਨਹੀਂ ਹੈਗਾ ਕਿ ਇਹ ਹਵਾ ਨਹੀਂ ਗੀ, ਜਿੱਦਾਂ ਕਿਹਾ ਜਟਾਣਾ ਸਾਹਿਬ ਨੇ ਕਿ ਇਹ ਇਕੱਲੀ ਇਹ ਫੈਕਟਰੀ ਨਹੀਂ, ਜਿੱਥੇ ਫੈਕਟਰੀ ਵਿੱਚ ਮਾੜਾ ਜਿਹਾ ਵੀ ਕੋਈ ਆ ਗਿਆ ਕਿ ਲੋਕਾਂ ਦੀ ਸਿਹਤ ਖਰਾਬ ਹੋ ਸਕਦੀ, ਮਾੜਾ ਜਿਹਾ ਵੀ, ਆਹ ਰਿਫਾਈਨਰੀ ਨਹੀਂ ਸੀ ਲੱਗ ਸਕਦੀ ਇੱਥੇ ਬਠਿੰਡੇ ਦੇ ਲਾਗੇ, ਜੇ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਹੁੰਦੀ। ਇੱਥੇ ਕੋਈ ਆਹ ਜਿਹੜੇ ਵੱਡੇ ਵੱਡੇ ਫੈਕਟਰੀਆਂ ਸ਼ਰਾਬ ਦੀਆਂ, ਡਿਸਟਿਲਰੀਆਂ, ਇਥਨੋਲ ਦੇ ਪਲਾਂਟ ਲੱਗ ਹੀ ਨਹੀਂ ਸੀ ਸਕਦੇ। ਅਗਰ ਕਿਤੇ ਲਾਉਣੇ ਵੀ ਆ ਤੇ ਉਹ ਆਬਾਦੀਆਂ ਤੋਂ ਬਹੁਤ ਦੂਰ ਜਾ ਕੇ ਇੱਕ ਅਲੱਗਾ ਜ਼ੋਨ ਬਣਾ ਕੇ, ਫਿਰ ਉਹਦਾ ਇੰਟਰਨੈਸ਼ਨਲ ਸਟੈਂਡਰਡਸ ਦੇਖ ਕੇ ਕਿ ਅਸੀਂ ਇਹਦੇ ਧੂਏ ਨੂੰ ਕਿੱਦਾਂ ਸਾਫ਼ ਰੱਖਣਾ ਵਾ, ਇਹਦੇ ਪਾਣੀ ਨੂੰ ਕਿਵੇਂ ਸਾਫ਼ ਰੱਖਣਾ ਵਾ, ਇਹਦੀ ਕੋਈ ਬਾਹਰ ਕੋਈ ਸਵਾਹ ਉੱਡਦੀ ਆ ਉਹ ਕਿਵੇਂ ਸਾਫ਼ ਰੱਖਣਾ, ਇਹ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਲੱਗਣ ਦਿੰਦੇ ਨੇ ਪਲਾਂਟ। ਔਰ ਮੈਂ ਸ਼ਕਲਾਂ ਦੀ ਗੱਲ ਕਰ ਰਿਹਾ ਸੀਗਾ, ਆਪਣੀਆਂ ਸ਼ਕਲਾਂ ਤੇ ਆਪਣੇ ਪਿੰਡਾਂ 'ਚ, ਕੈਨੇਡਾ ਅਮਰੀਕਾ 'ਚ ਰਹਿ ਕੇ 15-20 ਸਾਲ ਤੋਂ ਜਿਹੜਾ ਕੋਈ ਵਾਪਸ ਆਉਂਦਾ, ਉਹਦੀ ਸ਼ਕਲ ਦੇਖ ਲਿਆ ਕਰੋ, ਉਹਨਾਂ ਦੇ ਚਿਹਰੇ ਲਾਲ ਨੇ ਜਿਵੇਂ ਸਾਡੇ ਬਜ਼ੁਰਗਾਂ ਦੇ ਹੋਇਆ ਕਰਦੇ ਸੀਗੇ।
ਸਾਡੇ ਬਜ਼ੁਰਗਾਂ ਦੇ ਚਿਹਰੇ ਪੂਰੇ ਦਗ ਦਗ ਤੇ ਉਹਨਾਂ ਦਾ ਪੂਰਾ ਜਿਹੜਾ ਜਲਾਅ ਨਜ਼ਰ ਆਉਂਦਾ ਸੀ ਚਿਹਰਿਆਂ ਦਾ, ਉਹ ਵੀ ਮੁੱਕ ਗਿਆ ਮੇਰੇ ਵੀਰੋ, because ਅਸੀਂ ਸਭ ਕੁਝ ਹੀ ਗਲਤ ਮਲਤ ਹੋ ਗਿਆ। ਹਲੇ ਤਾਂ ਮੈਂ ਤੁਹਾਡੇ ਖਾਣੇ ਦੀ ਗੱਲ ਨਹੀਂ ਕੀਤੀ। ਸਾਰਾ ਖਾਣਾ ਜਿਹੜਾ ਵਾ ਉਹ ਅਡਲਟਰੇਟਡ ਆ, ਮਤਲਬ ਕਿ ਮਿਲਾਵਟਖੋਰੀ ਦੇ ਵਿੱਚ ਆ। ਆਪਾਂ ਜਿਹੜਾ ਦੁੱਧ, ਪਤਾ ਨਹੀਂ ਤੁਹਾਡੇ ਇਸ ਇਲਾਕੇ ਦਾ ਮੈਂ ਕਹਿ ਨਹੀਂ ਸਕਦਾ, ਸਾਡੇ ਤਾਂ ਇੰਨੇ ਪਸ਼ੂ ਨਹੀਂ ਹੈਗੇ ਪਿੰਡਾਂ ਦੇ ਵਿੱਚ ਜਿੰਨਾ ਦੁੱਧ ਲਈ ਜਾਂਦੇ ਲੋਕੀ ਬਾਜ਼ਾਰ ਦੇ ਵਿੱਚ, ਜਿੰਨਾ ਪਨੀਰ ਮਿਲੀ ਜਾਂਦਾ ਵਾ। ਤੁਸੀਂ ਕਿਸੇ ਸਧਾਰਨ ਜਿਹੇ ਬੰਦੇ ਨੂੰ ਕਹੋ ਮੈਨੂੰ ਸ਼ਾਮ ਨੂੰ 100 ਕਿਲੋ ਪਨੀਰ ਚਾਹੀਦਾ, ਉਹ ਕਹਿੰਦਾ ਜੀ 2 ਘੰਟੇ ਦੇ ਦੇਣਾ, ਗੱਲ ਹੀ ਕੋਈ ਨਹੀਂ। ਕਿ ਸਾਰਾ ਫਰਾਡ ਹੈ। ਦੁੱਧ ਸਾਡਾ ਖਰਾਬ ਹੋ ਗਿਆ, ਫਲ ਫਰੂਟ ਸਾਡੇ ਨਹੀਂ ਪਤਾ। ਆਪਾਂ ਬੜਾ ਚੰਗੀ ਚੀਜ਼ ਚੱਕਦੇ ਹਾਂ, ਅਮਰੂਦ ਚੱਕਦੇ ਹਾਂ ਉੱਥੋਂ ਮਾਰਕੀਟ ਤੋਂ, ਤੁਹਾਨੂੰ ਪਤਾ ਹੀ ਨਹੀਂਗਾ ਕਿ ਉਹਦੇ ਵਿੱਚ ਕੀ ਇੰਜੈਕਟ ਕੀਤਾ ਹੋਇਆ, ਉਹਦੇ ਵਿੱਚ ਕਿੰਨਾ ਕੁ ਜ਼ਹਿਰ ਵਿੱਚ ਆ ਚੁੱਕਾ ਹੋਇਆ ਵਾ, ਤੁਹਾਨੂੰ ਪਤਾ ਹੀ ਨਹੀਂਗਾ। ਤੁਸੀਂ ਚੰਗੀ ਚੀਜ਼ ਸਬਜ਼ੀ ਚੱਕਦੇ ਹੋ, ਕੋਈ ਬਤਾਊਂ ਕਰ ਲਓ ਜਾਂ ਕੋਈ ਹੋਰ ਕੋਈ ਤੋਰੀ ਕਰ ਲਓ, ਫਲਾਨਾ ਢਿਮਕਾਨਾ, ਪਤਾ ਹੀ ਨਹੀਂ ਕਿਸੇ ਨੇ ਰਾਤ ਨੂੰ ਟੀਕੇ ਲਾ ਕੇ ਕਿੰਨੇ ਕੁ ਵਧਾ ਦਿੱਤੇ ਹੋਏ ਨੇ। ਸਾਰਾ ਕੁਝ ਹੀ ਅਡਲਟਰੇਟਡ ਹੈ ਔਰ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ। ਹਸਪਤਾਲ ਭਰੇ ਪਏ ਨੇ ਔਰ ਹਸਪਤਾਲ ਵੀ ਬਣ ਗਏ ਜਿਵੇਂ ਕਿ ਹੋਟਲ ਹੁੰਦੇ ਨੇ। ਤੁਹਾਨੂੰ ਅੱਜ ਤੁਸੀਂ ਕਿਸੇ ਸ਼ਹਿਰ ਵਿੱਚ, ਬਠਿੰਡੇ ਚੱਲ ਜਾਓ, ਜਲੰਧਰ ਚੱਲ ਜਾਓ, ਅੰਮ੍ਰਿਤਸਰ ਚੱਲ ਜਾਓ, ਮੋਹਾਲੀ ਚੱਲ ਜਾਓ, ਤੁਸੀਂ ਜਦੋਂ ਲੰਘਦੇ ਹੋਵੋਗੇ, ਤੁਸੀਂ ਹਸਪਤਾਲ ਦੇ ਤੇ ਹੋਟਲ ਦੀ ਦਿੱਖ ਦਾ ਫਰਕ ਨਹੀਂ ਦੱਸ ਸਕਦੇ। ਜਿਹੋ ਜਿਹੇ ਹੋਟਲਾਂ ਦੇ ਵੱਡੇ ਸ਼ੀਸ਼ਿਆਂ ਵਾਲੇ ਕਮਰੇ ਲੱਗੇ ਹੋਏ ਨੇ, ਪੈਕੇਜ ਮਿਲਦੇ ਨੇ ਹੋਟਲਾਂ ਵਿੱਚ, 5 ਸਟਾਰ, 3 ਸਟਾਰ, 4 ਸਟਾਰ, ਇਹੋ ਜਿਹੇ ਹੀ ਪੈਕੇਜ ਸਾਨੂੰ ਹਸਪਤਾਲਾਂ 'ਚ ਮਿਲਣ ਲੱਗ ਗਏ ਨੇ। ਤੇ ਕੌਣ ਹੈ ਜ਼ਿੰਮੇਵਾਰ? ਇਹ ਸਿਸਟਮ ਜ਼ਿੰਮੇਵਾਰ ਹੈ, ਸਾਡੀਆਂ ਸਰਕਾਰਾਂ ਜ਼ਿੰਮੇਵਾਰ ਹੈ, ਭਾਵੇਂ ਕੇਂਦਰ ਵਾਲੀ ਸਰਕਾਰ ਕਹਿ ਲਓ ਤੇ ਭਾਵੇਂ ਸਾਡੀ ਆਪਣੀ ਚੁਣੀ ਹੋਈ ਸਰਕਾਰ। ਇਹ ਤਾਂ ਭਗਵੰਤ ਹੋਣੀਂ ਤਾਂ ਕੇਜਰੀਵਾਲ ਤਾਂ ਕਹਿੰਦੇ ਸੀ ਜੀ ਅਸੀਂ ਤਾਂ ਬਲਬ ਵੀ ਬਦਲਿਆ ਕਰਾਂਗੇ ਨਾ ਮੁਹੱਲੇ 'ਚ। ਇਹਨਾਂ ਦਾ ਇੱਕ ਨੀਤੀ ਸੀ ਕਿ ਸਵਰਾਜ ਨੀਤੀ ਕਹਿੰਦੇ ਉਹਨੂੰ, ਜਿਹੜੇ ਆਮ ਆਦਮੀ ਪਾਰਟੀ ਨਾਲ ਪੁਰਾਣੇ ਜੁੜੇ ਆ ਲੋਕੀ, ਸ਼ਾਇਦ ਕਈਆਂ ਨੇ ਪੜ੍ਹਿਆ ਵੀ ਹੋਊਗਾ। ਸਵਰਾਜ ਵਿੱਚ ਸੀਗਾ ਕਿ ਸਰਕਾਰ ਜਿਹੜੀ ਆ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਚੱਲਿਆ ਕਰੇਗੀ। हमें अगर किसी स्ट्रीट लाइट को बल्ब भी बदलना है तो हम मोहल्ले में जाके लोगों को पूछेंगे कि आपका बल्ब बदल दें कि ना बदलें। अगर आप बोलोगे कि नहीं बदलना तो नहीं बदलना। ਇਹ ਲਓ ਹੁਣ ਇੱਥੇ ਬੈਠੇ ਆਪਾਂ ਚੀਕਾਂ ਮਾਰੀ ਜਾਂਦੇ ਹਾਂ। ਆਹ ਪਿੱਛੇ ਧਰਨਾ ਲੱਗਾ ਸੀਗਾ ਉਹ ਸ਼ਰਾਬ ਦੀ ਡਿਸਟਿਲਰੀ ਦੇ ਬਾਹਰ, ਉੱਥੇ ਜ਼ੀਰੇ, ਕਿੰਨੇ ਮਹੀਨੇ ਲੋਕਾਂ ਨੂੰ ਕਰਾਇਆ, ਕਿੰਨੇ ਉਹਨਾਂ ਤੇ ਪਰਚੇ ਦਰਜ ਕੀਤੇ, ਕਿੰਨਾ ਉਹਨਾਂ ਨੂੰ ਪੁਲਿਸ ਨੇ ਧਮਕਾਇਆ, ਕਿੰਨੇ ਪਰਚੇ ਤੁਸੀਂ ਗਿਣਾ ਤੇ। ਔਰਤਾਂ ਨੂੰ ਥਾਣੇ ਚੱਕ ਕੇ ਲੈ ਗਏ ਚੌਂਕੀਆਂ ਦੇ ਵਿੱਚ, ਆਹ ਕੁਲਦੀਪ ਸਰਪੰਚ ਵਰਗਿਆਂ ਤੇ ਪਰਚੇ ਦਰਜ ਕਰਦੇ। ਇਹਦੇ ਨਾਲੋਂ ਜ਼ਿਆਦਾ ਲਾਹਨਤ ਦੀ ਗੱਲ ਕੀ ਹੋ ਸਕਦੀ ਸਾਡੀਆਂ ਆਪਣੀਆਂ ਸਰਕਾਰਾਂ ਦੇ ਵਾਸਤੇ? ਇਹ ਤਾਂ ਤੁਸੀਂ ਤਕੜੇ ਹੋ, ਤੁਹਾਡਾ ਏਕਾ ਜਿੱਦਾਂ ਦੱਸਿਆ ਕਿ ਪਿੰਡ ਦਾ ਏਕਾ ਵਾ ਕਿ ਅਸੀਂ ਸਾਰੀਆਂ ਪਾਰਟੀਆਂ ਪਰੇ ਕਰਤੀਆਂ ਤੇ ਪਹਿਲਾਂ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਤੇ ਆਪਣੀ ਸਾਫ਼ ਹਵਾ ਤੇ ਸਾਫ਼ ਪਾਣੀ ਵਾਸਤੇ ਲੜਨਾ। ਤੁਸੀਂ ਕਾਮਯਾਬ ਹੋ ਤੇ ਫੈਕਟਰੀ ਉਹਨਾਂ ਨੂੰ ਬੰਦ ਕਰਨੀ ਪਈ। ਵਰਨਾ ਜੇ ਇਹ ਸਰਕਾਰ ਜਿੱਦਾਂ ਦੇ ਵਾਅਦੇ ਕਰਕੇ ਆਈ ਸੀ ਕਿ ਤਾਂ ਇਹਨਾਂ ਨੂੰ ਤਾਂ ਤੁਹਾਡੀ ਇੱਕ ਆਵਾਜ਼ ਸੁਣ ਕੇ ਫੈਕਟਰੀ ਬੰਦ ਕਰ ਦੇਣੀ ਚਾਹੀਦੀ ਸੀ। ਵੈਸੇ ਤਾਂ ਪੋਲਿਊਸ਼ਨ ਕੰਟਰੋਲ ਬੋਰਡ ਦਾ ਮਤਲਬ ਕੀ ਹੈ? Punjab Pollution Control Board, pollution control ਕਰਨਾ, ਤੇ ਉਹੀ ਇਹਨਾਂ ਦੇ ਲਾਇਸੈਂਸ ਦੇ ਰਹੀ ਹੈ, NOC ਦੇ ਰਹੀ ਹੈ, 15 ਦਿਨਾਂ 'ਚ ਦੇ ਰਹੀ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਵਾ। ਔਰ ਜਿਹੜੇ ਵਪਾਰੀ ਹੁੰਦੇ ਨੇ ਨਾ ਜੀ, ਪਹਿਲਾਂ ਕੀ ਸੀਗਾ ਰਾਜਨੀਤੀ ਵਿੱਚ, ਵਪਾਰੀ ਬਾਹਰੋਂ ਬੈਠ ਕੇ ਤੇ ਪਾਰਟੀਆਂ ਨੂੰ ਫੰਡਿੰਗ ਕਰਿਆ ਕਰਦੇ ਸੀ, ਪੈਸੇ ਦਿੰਦੇ ਸੀਗੇ, ਉਮੀਦਵਾਰਾਂ ਨੂੰ, ਪਾਰਟੀਆਂ ਨੂੰ, ਤੇ ਉਹ ਆਪਣਾ ਕੰਮ ਚਲਾਉਂਦੇ ਸੀ ਤੇ ਮਗਰੋਂ ਬੈਠ ਕੇ ਆਪਣੀਆਂ ਨੀਤੀਆਂ ਠੀਕ ਕਰਾਉਂਦੇ। ਹੁਣ ਤਾਂ ਸਿੱਧੇ ਸਿੱਧੇ ਜਿੰਨੇ ਵਪਾਰੀ ਤਬਕਾ, ਕਾਰਪੋਰੇਟ ਘਰਾਣੇ ਕਹਿ ਲਓ, ਵੱਡੇ ਮਿੱਲਾਂ ਵਾਲੇ, ਉਹ ਸਿੱਧੇ ਤਾਂ ਆਣ ਕੇ ਵਿੱਚ ਵੜ ਗਏ ਨੇ ਰਾਜਨੀਤੀ ਵਿੱਚ। ਉਹ MLA ਬਣ ਗਏ ਨੇ, ਉਹ ਮਿਨਿਸਟਰ ਬਣ ਗਏ ਨੇ, ਉਹ MLA MP ਬਣ ਗਏ ਨੇ। ਉਹ ਤਾਂ ਸਾਡੀ ਤਕਦੀਰ ਦਾ ਫੈਸਲਾ ਕਰਨ ਲੱਗ ਗਏ। ਆਹ ਦੋ ਤਿੰਨ ਉਦਾਹਰਨ ਤਾਂ ਤੁਹਾਨੂੰ ਮੈਂ ਤਾਜ਼ੇ ਦੇ ਦਿੰਦਾ ਵਾਂ। ਆਹ ਹੁਣੇ ਹੀ ਜਿਹੜਾ ਮੈਂਬਰ ਰਾਜ ਸਭਾ ਸੀਟ ਖਾਲੀ ਕੀਤੀ ਇੱਕ ਸੰਜੀਵ ਅਰੋੜੇ ਨੇ, ਜਿਹੜਾ ਮਿਨਿਸਟਰ ਬਣ ਗਿਆ ਪੰਜਾਬ 'ਚ, ਉਹ ਟਰਾਈਡੈਂਟ ਗਰੁੱਪ ਦਾ, ਕੀ ਨਾਂ ਗੁਪਤਾ ਜੀ ਦਾ ਜੀ ਉਹਦਾ? ਰਜਿੰਦਰ ਗੁਪਤਾ। ਉਹਦੀ ਤਾਂ ਆਪਣੀ ਟਰਾਈਡੈਂਟ ਦੀ ਫੈਕਟਰੀ ਇੱਥੇ ਬਰਨਾਲੇ ਦੇ ਵਿੱਚ। ਕਿੰਨੇ ਸਾਲ ਸੰਘਰਸ਼ ਕੀਤਾ, ਕਿੰਨੀਆਂ ਗੋਲੀਆਂ ਚੱਲੀਆਂ, ਉਸ ਫੈਕਟਰੀ ਦੇ ਮਾਲਕ ਨੂੰ ਆਮ ਆਦਮੀ ਪਾਰਟੀ ਨੇ ਰਾਜ ਸਭਾ ਦਾ ਮੈਂਬਰ ਬਣਾਤਾ ਵਾ। ਹੁਣ ਦੱਸੋ, ਰਾਜ ਸਭਾ ਦਾ MP party ਦੀ ਨੀਤੀਆਂ ਦੇ ਵਿੱਚ ਬਹਿ ਗਿਆ ਜਾ ਕੇ, ਉਹ ਕਿਵੇਂ ਫੈਕਟਰੀਆਂ ਬੰਦ ਹੋਣ ਦਊਗਾ ਜੀ? ਉਹ ਕਿਵੇਂ ਸਾਡਾ ਵਾਤਾਵਰਣ ਠੀਕ ਕਰੇਗਾ ਜੀ? ਉਹ ਕਿਵੇਂ ਸਾਡਾ ਪਾਣੀ ਠੀਕ ਕਰੇਗਾ? ਔਰ ਜਿਹੜਾ ਮੈਂ ਸੰਜੀਵ ਅਰੋੜਾ ਕਹਿ ਰਿਹਾ ਸੀ, ਉਹ ਪਹਿਲਾਂ MP ਸੀਗਾ, ਉਹਨੂੰ ਲੁਧਿਆਣੇ ਤੋਂ ਜਾ ਕੇ ਜਿਮਨੀ ਚੋਣ ਲੜਾ ਕੇ ਉਹਨੂੰ ਪੰਜਾਬ ਦਾ ਮਿਨਿਸਟਰ ਬਣਾਤਾ ਵਾ। ਉਹ ਕੌਣ ਆ ਸੰਜੀਵ ਅਰੋੜਾ? ਔਰ ਜਿੱਦਾਂ ਮੈਂ ਪਹਿਲਾਂ ਕਿਹਾ ਟਰਾਈਡੈਂਟ ਵਾਲਾ, ਇਹ ਘੱਟੋ ਘੱਟ 50-50 ਹਜ਼ਾਰ ਕਰੋੜ ਦੇ ਮਾਲਕ ਨੇ। ਸੰਜੀਵ ਅਰੋੜੇ ਦਾ ਬਹੁਤ ਵੱਡਾ ਰੀਅਲ ਐਸਟੇਟ ਦਾ ਬਹੁਤ ਵੱਡਾ ਬਿਜ਼ਨਸ ਹੈ, ਲੁਧਿਆਣੇ ਤੋਂ ਲੈ ਕੇ ਦਿੱਲੀ ਤੱਕ ਚੱਲਦਾ ਵਾ। ਉਹ ਸਾਡੀਆਂ ਤਕਦੀਰਾਂ ਦਾ ਫੈਸਲਾ ਕਰਨ ਲਈ ਬੈਠ ਗਏ ਨੇ। ਇੱਕ ਸਾਡੇ ਦੁਆਬੇ ਦੇ ਵਿੱਚ ਯੂਨੀਵਰਸਿਟੀ ਬਣੀ ਹੋਈ ਹੈ, ਲਵਲੀ ਯੂਨੀਵਰਸਿਟੀ, ਮੇਰੇ ਖਿਆਲ 600 ਕਿੱਲੇ 'ਚ ਹੋਣੀ ਹੈ ਖਰੇ। ਸਭ ਤੋਂ ਜ਼ਿਆਦਾ ਕਹਿੰਦੇ ਬੱਚਾ ਸ਼ਾਇਦ ਸਾਰੇ ਦੇਸ਼ ਵਿੱਚ ਉਹਨਾਂ ਦੇ ਕੋਲ ਜ਼ਿਆਦਾ ਵਾ। ਅਸ਼ੋਕ ਮਿੱਤਲ, ਉਹ ਆਮ ਆਦਮੀ ਪਾਰਟੀ ਨੇ ਰਾਜ ਸਭਾ ਦਾ, ਪਤਾ ਨਹੀਂ ਹੋਰ ਕਿੰਨੇ ਬਣਾਏ ਹੋਏ ਨੇ MP ਤੇ MLA ਤੇ ਮਿਨਿਸਟਰ। ਇਹ ਸਾਡੀਆਂ ਤਕਦੀਰਾਂ ਦਾ ਫੈਸਲਾ ਹੁਣ ਇਹੀ ਕਰ ਰਹੇ ਨੇ। ਵੱਡੇ ਵੱਡੇ ਧਨਾਢ, ਇਥਨੋਲ ਪਲਾਂਟ, ਡਿਸਟਿਲਰੀਆਂ ਵਾਲੇ, ਤੇ ਆਪਾਂ ਭੁੰਜੇ ਬੈਠੇ ਇੱਥੇ ਉਹਨਾਂ ਤੋਂ ਮੰਗ ਰਹੇ ਕਿ ਸਾਡੀ ਯਾਰ ਇੱਕ ਫੈਕਟਰੀ ਬੰਦ ਕਰ ਦਿਓ, ਕਿਉਂਕਿ ਬਿਠਾਈ ਆਪਾਂ ਉਹਨਾਂ ਨੂੰ ਸਿਰ ਦੇ ਦਿੱਤਾ। ਇਹ ਹੁਣ ਕੋਈ ਆਮ ਆਦਮੀ ਪਾਰਟੀ ਨਹੀਂ ਗੀ, ਇਹ ਅਮੀਰ ਆਦਮੀਆਂ ਦੀ ਪਾਰਟੀ ਬਣ ਚੁੱਕੀ ਹੈ। ਅਸਲ 'ਚ ਜਿਹੜੀ ਗੱਲ ਹੈਗੀ ਇਹ। ਦੂਸਰਾ ਹੈਗਾ ਕਿ ਮੈਂ ਇਸ ਗੱਲ ਦੀ ਬਹੁਤ ਸਖਤ ਵਿਰੋਧ ਕਰਦਾ ਵਾਂ। ਮੈਂ ਇਹ ਤੁਹਾਨੂੰ ਯਕੀਨ ਦਿਵਾਉਣਾ ਹੈ, ਜਿੱਦਾਂ ਕਿਹਾ ਤਜਿੰਦਰ ਨੇ, ਕਸ਼ਮੀਰ ਵੀ ਬੈਠਾ ਮੇਰਾ, ਪੁਰਾਣੇ ਮਿੱਤਰ ਨੇ ਸਾਰੇ, ਮੈਨੂੰ ਵਿਧਾਨ ਸਭਾ ਦੇ ਵਿੱਚ ਇਹ ਹੁਕਮ ਹੈ, ਉੱਥੇ ਇੱਕ ਐਲਾਨ ਕੀਤਾ ਗਿਆ ਕਿ ਖਹਿਰੇ ਨੂੰ ਉੱਥੇ ਬੋਲਣ ਨਹੀਂ ਦਿੱਤਾ ਜਾਣਾ, ਮਾਈਕ ਨਹੀਂ ਦਿਖਾਉਣਗੇ, ਕੈਮਰਾ ਨਹੀਂ ਦਿਖਾਉਣਗੇ। ਔਰ ਜਦੋਂ ਮੈਂ ਬੋਲਣ ਦੀ ਗੱਲ ਕਰਦਾ, ਉਹ ਕਹਿੰਦਾ ਸਪੀਕਰ ਕੁਲਤਾਰ ਦੇਖੋ ਕਿੱਡਾ ਜ਼ਿੰਮੇਵਾਰ ਵਿਅਕਤੀ ਆ, ਚੰਗਾ ਇੱਕ ਗੁਰਸਿੱਖ ਕਹਿੰਦਾ ਆਪਣੇ ਆਪ ਨੂੰ, ਇਹਨੇ ਮਾਰਸ਼ਲ ਲੈ ਕੇ ਪਿਛਲੀ ਵਾਰੀ ਕਿਹਾ ਜੀ ਕੱਢ ਦਿਓ ਖਹਿਰੇ ਨੂੰ ਬਾਹਰ। ਚਲੋ ਕੱਢ ਦਿਓ, ਤੁਸੀਂ ਪੰਜਾਬ ਚੋਂ ਤਾਂ ਨਹੀਂ ਮੈਨੂੰ ਕੱਢ ਸਕਦੇ। ਮੇਰੇ ਤੇ ਮੇਰੇ ਵੀਰੋ, ਭੈਣੋ, ਬਜ਼ੁਰਗੋ, ਮੇਰੇ ਤੇ ਘੱਟੋ ਘੱਟ ਇਸ ਵੇਲੇ ਛੇ ਪਰਚੇ ਦਰਜ ਨੇ। ਬੋਲੀ ਅਤੀਸ਼ੀ ਦਿੱਲੀ 'ਚ ਗੁਰੂ ਸਾਹਿਬ ਦਾ ਅਪਮਾਨ ਕੀਤਾ ਉਹਨੇ ਦਿੱਲੀ ਦੀ ਅਸੈਂਬਲੀ 'ਚ, ਉਹਦੀ ਵੀਡੀਓ ਸਾਰੀ ਦੁਨੀਆ ਨੇ ਸ਼ੇਅਰ ਕੀਤੀ, ਉਹਦੀ ਵੀਡੀਓ ਮੈਂ ਵੀ ਸ਼ੇਅਰ ਕਰਤੀ। ਚੁਣ ਕੇ ਸਾਨੂੰ ਚਾਰ ਬੰਦਿਆਂ ਦੇ ਪਰਚੇ ਦਰਜ ਹੋਏ ਨੇ, ਮੇਰੇ ਤੇ ਪਰਚਾ ਦਰਜ ਕਰਤਾ ਵੀਡੀਓ ਸ਼ੇਅਰ ਕਰਨ ਦਾ ਹੀ।
ਇੱਕ ਕਰਤਾ ਪ੍ਰਗਟ ਸਿੰਘ MLA ਸਾਡੇ ਜਲੰਧਰ ਕੈਂਟ ਤੋਂ ਨੇ, ਇੱਕ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ, ਸਿਰਫ ਵੀਡੀਓ ਸ਼ੇਅਰ ਕਰਨ ਦਾ ਹੀ। ਆਹ ਤਾਂ ਸਾਡੀ ਸਰਕਾਰ ਹੈ ਮੇਰੇ ਵੀਰ। ਇਹਨਾਂ ਤੋਂ ਆਪਾਂ ਹੁਣ ਕੀ ਉਮੀਦ ਰੱਖ ਸਕਦੇ ਹਾਂ? ਤਾਂ ਤੁਸੀਂ, ਮੈਂ ਕਹਿੰਦਾ, ਤਕੜੇ ਹੋ, ਔਰ ਜਿਹੜਾ ਲੋਕ ਸ਼ਕਤੀ ਵਿੱਚ ਇੱਕੋ ਹੀ ਆਪਣੇ ਕੋਲ ਇੱਕੋ ਹੀ ਹਥਿਆਰ ਰਹਿ ਜਾਂਦਾ ਕਿ ਅਸੀਂ ਆਪਣਾ ਵਿਰੋਧ ਦਰਜ ਕਰਾਉਣਾ ਵਾ, ਉਹ ਤੁਸੀਂ ਬੜੇ ਤਰੀਕੇ ਨਾਲ ਕਰਾ ਰਹੇ। ਮੈਂ ਸਗੋਂ ਲੇਟ ਆਇਆ ਵਾਂ, ਕਿਉਂਕਿ ਇੱਕ ਦੋ ਤਿੰਨ ਵਾਰੀ ਪਹਿਲਾਂ ਪ੍ਰੋਗਰਾਮ ਬਣਾਇਆ, ਕਿਸੇ ਨਾ ਕਿਸੇ ਕਾਰਨ ਕਰਕੇ, ਕੋਈ ਵਿੱਚੋਂ ਕੋਈ ਕਿਸੇ ਮੌਤ ਹੋ ਗਈ, ਕੋਈ ਹੋਰ ਪਾਰਟੀ ਦੀ ਮੀਟਿੰਗ ਆ ਗਈ, ਕਿਤੇ ਦਿੱਲੀ ਸੱਦ ਲਿਆ। ਪਰ ਮੇਰਾ ਦਿਲ ਸੀਗਾ ਕਿ ਮੈਂ ਇੱਥੇ ਜਾਣਾ, ਇੱਥੇ ਵੀ ਜਾਣਾ ਸੀਗਾ ਔਰ ਅਕਲੀਆ ਵੀ ਜਾਣਾ ਸੀ। ਅਕਲੀਆ ਵਾਲੇ ਵੀ ਆਏ ਹੋਏ ਨੇ ਜੀ ਅੱਜ। ਹੁਣ ਦੇਖੋ ਉੱਥੇ ਵੀ ਕਿੰਨਾ ਜ਼ੋਰ ਲੱਗ ਰਿਹਾ ਵਾ, ਕਿੰਨਾ ਜਦੋਜਹਿਦ ਚੱਲ ਰਹੀ ਆ, ਮੋਰਚੇ ਲੱਗ ਰਹੇ ਨੇ। ਔਰ ਇਹ ਤਾਂ ਭਗਵੰਤ ਮਾਨ ਨੂੰ ਤਾਂ ਇਹ ਰੋਕ ਰੋਕ ਕੇ ਲੋਕਾਂ ਨੂੰ ਕਿਹਾ ਕਰਦੇ ਕਿ ਲੀਡਰਾਂ ਨੂੰ ਸਵਾਲ ਪੁੱਛਿਆ ਕਰੋ ਬਈ, ਅਸੀਂ ਤਾਂ ਜੋ ਵੀ ਕੰਮ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਕਰਿਆ ਕਰਾਂਗੇ, ਅਸੀਂ ਤਾਂ ਸੱਥਾਂ ਚੋਂ ਸਰਕਾਰ ਚਲਾਇਆ ਕਰਾਂਗੇ। ਮੇਰਾ ਖਿਆਲ ਹੈ ਕਿ ਪੁੱਛਣਾ ਤਾਂ ਕੀ ਸੀਗਾ, ਜਿੰਨੇ ਝੂਠੇ ਮੁਕੱਦਮੇ ਹੁਣ ਦਰਜ ਹੋਏ ਨੇ ਆ ਪਿੱਛੇ ਜੇ, ਸਿਰਫ ਕੁਝ ਪੱਤਰਕਾਰਾਂ ਨੇ ਵਿਚਾਰਿਆਂ ਨੇ ਇਹ ਪੁੱਛ ਲਿਆ ਕਿ ਵੀ ਭਗਵੰਤ ਮਾਨ ਦੀ ਗੈਰ ਹਾਜ਼ਰੀ ਵਿੱਚ ਇਹਦਾ ਹੈਲੀਕਾਪਟਰ ਕੌਣ ਉਡਾਈ ਫਿਰਦਾ ਯਾਰ, ਉਹ ਕਿਤੇ ਜਾਪਾਨ ਕੋਰੀਆ ਗਿਆ ਹੋਇਆ ਸੀ ਪਿੱਛੇ ਜੇ, 10 ਬੰਦਿਆਂ ਤੇ ਪਰਚਾ ਦਰਜ ਕਰਤਾ ਯਾਰ। ਆ ਜਿੰਨੇ ਵਿਚਾਰੇ ਪੱਤਰਕਾਰ ਨੇ ਚੰਗੇ, ਲੰਬੀ ਹਲਕੇ ਦਾ ਮੁੰਡਾ ਮਿੰਟੂ ਗੁਰਸੁਰੀਆ, ਮਨਿੰਦਰਜੀਤ ਸਿੰਘ ਸਿੱਧੂ ਔਰ ਇੱਕ RTI ਦਾ ਕੰਮ ਕਰਨ ਵਾਲਾ ਨੌਜਵਾਨ ਗੋਇਲ ਮਾਨਸਾ ਤੋਂ, ਉਹਨਾਂ ਦੇ ਪਰਚੇ ਦਰਜ ਕਰ ਦਿੱਤੇ ਆ।
ਮਾਨਿਕ ਗੋਇਲ।
ਆਹ ਸਾਡੀ ਸਰਕਾਰ ਚਲਾ ਰਹੀ ਹੈ ਇਸ ਵੇਲੇ। ਇਸ ਨੂੰ ਕਹਿੰਦੇ ਨੇ ਮੇਰੇ ਵੀਰੋ, ਬਜ਼ੁਰਗੋ, ਭੈਣੋ, ਪੁਲਿਸ ਦਾ ਰਾਜ। ਅੱਜ ਪੁਲਿਸ ਸਟੇਟ ਆ, ਇਹ ਪੁਲਿਸ ਦੀ ਸਟੇਟ ਆ। ਜਦੋਂ ਪੁਲਿਸ ਅਮੀਰਾਂ ਦੇ ਪਿੱਛੇ ਖੜ ਕੇ ਤੁਹਾਨੂੰ ਚੱਕਦੀ ਆ ਜਾਂ ਔਰਤਾਂ ਨੂੰ ਚੌਂਕੀਆਂ 'ਚ ਲੈ ਜਾਂਦੀ, ਇਹਨੂੰ ਕਹਿੰਦੇ ਨੇ ਪੁਲਿਸ ਸਟੇਟ। ਜਦੋਂ ਉਹ ਕਿਸੇ ਆਜ਼ਾਦ ਆਵਾਜ਼ ਦੇ ਉੱਤੇ ਪਰਚੇ ਦਰਜ ਕਰਦੇ ਆ, ਉਹਨੂੰ ਕਹਿੰਦੇ ਨੇ ਪੁਲਿਸ ਸਟੇਟ। ਜਦੋਂ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਉਸ ਨੂੰ ਕਹਿੰਦੇ ਨੇ ਪੁਲਿਸ ਸਟੇਟ। ਜਦੋਂ ਆਮ ਜਨਤਾ ਨੂੰ, ਗਰੀਬਾਂ ਨੂੰ, ਬੇਗੁਨਾਹ ਲੋਕਾਂ ਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਨੇ, ਉਹਨੂੰ ਕਹਿੰਦੇ ਨੇ ਪੁਲਿਸ ਸਟੇਟ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਆ ਪਿੱਛੇ ਪਟਿਆਲੇ ਵਿੱਚ ਇੱਕ ਨੌਜਵਾਨ ਕੈਨੇਡਾ ਤੋਂ ਆਇਆ, 22 ਸਾਲ ਦਾ ਬੱਚਾ। ਉਸ ਨੇ ਪਹਿਲਾਂ ਆਪਣੇ ਪਿਓ ਨੂੰ ਨਾ ਇੱਕ ਦੇਣੀ ਸੀਗੀ, ਕੀ ਕਹਿੰਦੇ ਹੁੰਦੇ, ਸਰਪ੍ਰਾਈਜ਼, ਯਾਨੀ ਕਿ ਉਹਨੂੰ ਬਗੈਰ ਦੱਸੇ ਇੱਕ ਖੁਸ਼ਖਬਰੀ ਦੇਣੀ ਸੀ। ਤੇ ਉਹਨੇ ਆਪਣੇ ਆੜ੍ਹਤੀਏ ਨੂੰ ਕਹਿਤਾ ਕਿ ਮੈਂ ਤੈਨੂੰ ਪਤਾ ਨਹੀਂ 20 ਲੱਖ ਰੁਪਏ ਭੇਜਦਾ ਵਾ ਤੇ ਗੱਡੀ ਖਰੀਦ ਕੇ ਰੱਖੀਂ, ਮੈਂ ਆਪਣੇ ਪਿਓ ਨੂੰ ਬਗੈਰ ਦੱਸੇ ਦੱਸਣਾ ਕਿ ਤੇਰੇ ਕੋਲ ਮੈਂ ਤੈਨੂੰ ਗੱਡੀ ਦੇ ਕੇ ਚੱਲਿਆ। ਆਇਆ ਵਿਚਾਰਾ ਇੱਥੇ, ਆੜ੍ਹਤੀਏ ਨੂੰ ਦੋ ਚਾਰ ਪੰਜ ਵਾਰੀ ਪੁੱਛਿਆ ਕਿ ਪੈਸੇ ਨਹੀਂ ਦਿੰਦਾ, ਪੈਸੇ ਨਹੀਂ ਦਿੰਦਾ, ਉਹ ਮੁੱਕਰ ਗਿਆ। ਬਾਅਦ ਚ ਬੱਚਾ ਨੌਜਵਾਨ ਹੈ, ਬੱਚਾ 22 ਸਾਲ ਦਾ, ਕਿਤੇ ਲੜ ਪਿਆ ਹੋਣਾ, ਕਿਤੇ ਵੱਧ ਘੱਟ ਬੋਲਿਆ ਹੋਣਾ, ਉਹਨਾਂ ਨੇ ਚੱਕ ਕੇ ਉਹਦੀ ਪੁਲਿਸ ਨੂੰ ਸ਼ਿਕਾਇਤ ਕਰਤੀ। ਪੁਲਿਸ ਨੇ ਦੇਖਿਆ ਨਹੀਂ, ਚਾਖਿਆ ਨਹੀਂ, ਕੁਝ ਪੁੱਛਿਆ ਨਹੀਂ, ਉਹਨੂੰ ਅੱਤਵਾਦੀ ਕਰਾਰ ਦੇ ਕੇ ਤੇ 22 ਸਾਲ ਦੇ ਬੱਚੇ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਕੋਲੋਂ, ਉਹਨੂੰ ਕਹਿੰਦੇ ਨੇ ਕੋਲਡ ਬਲੱਡ, ਠੰਡੇ ਖੂਨ ਵਿੱਚ ਸਾਹਮਣੇ ਰੱਖ ਕੇ ਗੋਲੀ ਮਾਰ ਕੇ ਮਾਰ ਦਿੱਤਾ। ਔਰ ਉਹੀ ਪੁਲਿਸ ਵਾਲਿਆਂ ਨੇ ਮੁੜ ਕੇ ਸ਼ਾਮੀਂ ਜਾ ਕੇ ਜਿਹੜਾ ਕਰਨਲ ਬਾਠ ਸੀਗਾ, ਫੌਜੀ ਸੀ, ਤੇ ਉਹਦੇ ਪੁੱਤ ਨੂੰ ਪਟਿਆਲੇ ਸ਼ਹਿਰ ਵਿੱਚ ਕੁੱਟਿਆ, ਉਹੀ ਬੰਦੇ ਨੇ ਉਹਨਾਂ ਨੇ ਮਾਰ ਦਿੱਤਾ। ਤੁਹਾਡੇ ਅਬੋਹਰ ਦੇ ਲਾਗੇ ਠੀਕ ਆ, ਅਗਰ ਕੋਈ ਗਲਤ ਗੱਲ ਹੁੰਦੀ ਆ, ਕੋਈ ਲਾਅ ਐਂਡ ਆਰਡਰ ਦਾ, ਕਾਨੂੰਨ ਦਾ ਮਸਲਾ ਆਉਂਦਾ ਵਾ, ਅਗਰ ਕਿਸੇ ਨਾਲ ਕੋਈ ਗੈਂਗਸਟਰ ਵੱਧ ਘੱਟ ਕਰਦੇ, ਕੋਈ ਹੋਰ ਗੱਲ ਕਰਦੇ ਆ, ਕਾਨੂੰਨ ਅਨੁਸਾਰ ਸਜ਼ਾ ਦਿਓ ਨਾ। ਫਿਰ ਕੋਰਟਾਂ ਕਚਹਿਰੀਆਂ ਕਾਹਦੇ ਲਈ ਬਣਾਈਆਂ ਨੇ? ਫਿਰ ਤੁਸੀਂ ਪੁਲਿਸ ਕਾਹਦੇ ਲਈ ਰੱਖੀ? ਸਰਕਾਰੀ ਵਕੀਲ ਕਾਹਦੇ ਲਈ ਅਮਲਾ ਰੱਖਿਆ ਵਾ? ਉਹ ਚੁੱਕ ਕੇ ਦੋ ਗਰੀਬਾਂ ਦੇ, ਦਲਿਤਾਂ ਦੇ ਬੱਚੇ ਸੀਗੇ ਸ਼ਾਇਦ ਪਟਿਆਲੇ ਸਾਈਡ ਦੇ, ਉਹਨਾਂ ਨੂੰ ਚੱਕ ਕੇ ਲਿਆ ਕੇ ਅਬੋਹਰ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ। ਗੁਨਾਹਗਾਰ ਨੂੰ ਫਿਰ ਤੁਸੀਂ, ਜੇ ਤੁਸੀਂ ਏਦਾਂ ਬਾਈਪਾਸ ਕਰਕੇ ਲੋਕਾਂ ਨੂੰ ਮਾਰਨਾ, ਤੇ ਫਿਰ ਤੁਸੀਂ ਆਪਣਾ ਸਾਰੀਆਂ ਅਦਾਲਤਾਂ ਬੰਦ ਕਰ ਦਿਓ। ਫਿਰ ਪੁਲਿਸ ਨੂੰ ਅਧਿਕਾਰ ਦੇ ਦਿਓ ਕਿ ਪੁਲਿਸ ਨੂੰ ਅਸੀਂ ਅਧਿਕਾਰ ਦੇ ਦਿੱਤਾ ਕਿ ਗੋਲੀ ਮਾਰ ਕੇ ਸਿੱਧਾ ਜਿਹਨੂੰ ਮਰਜ਼ੀ ਸਜ਼ਾ ਦੇ ਸਕਦੇ ਨੇ। ਔਰ ਆਪਣੇ ਨਾਲ ਪੰਜਾਬ ਵਿੱਚ ਕਦੋਂ ਬੀਤਿਆ ਨਹੀਂ ਇਹ? ਪੰਜਾਬ ਦੇ ਵਿੱਚ 80 ਤੇ 90 ਦੇ ਦਹਾਕੇ ਵਿੱਚ ਕਿੰਨੇ ਪਰਿਵਾਰਾਂ ਨੇ ਸੰਤਾਪ ਹੰਢਾਇਆ ਮੇਰੇ ਵੀਰੋ। ਜਦ ਪੁਲਿਸ ਨੂੰ ਤੁਸੀਂ ਇੰਨੀ ਖੁੱਲ੍ਹੀ ਪਾਵਰ ਦੇ ਦਿੱਤੀ ਕਿ ਜਿਹਨੂੰ ਮਰਜ਼ੀ ਚੱਕ ਲਓ, ਢਾਹ ਲਓ ਔਰ ਉਹਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿਓ, ਚੱਡੇ ਪਾੜ ਦਿਓ। ਇਹ ਸਾਡੇ ਪੰਜਾਬ ਦੇ ਨੌਜਵਾਨਾਂ, ਹਜ਼ਾਰਾਂ ਘਰ ਤਬਾਹ ਹੋ ਗਏ, ਕਿਉਂਕਿ ਪੁਲਿਸ ਨੂੰ ਜਦੋਂ ਤੁਸੀਂ ਇੱਦਾਂ ਦਾ ਅਧਿਕਾਰ ਦਿੰਦੇ ਹੋ, ਫਰਜ਼ ਕਰੋ 1 ਮਿੰਟ ਵਾਸਤੇ, ਫਰਜ਼ ਕਰੋ ਉਹ 10ਾਂ ਚੋਂ ਅੱਠ ਬੰਦੇ ਵੀ ਠੀਕ ਮਾਰਨ, ਦੋ ਵੀ ਬੇਗੁਨਾਹ ਮਾਰੇ ਗਏ ਨੇ, ਤਾਂ ਉਹਨਾਂ ਦੀ ਉਸ ਅਕਾਲ ਪੁਰਖ ਦੀ ਕਚਹਿਰੀ ਵਿੱਚ ਉਹਦਾ ਜਵਾਬ ਦੇਣਾ ਪੈਣਾ। ਔਰ ਮੈਂ ਤੁਹਾਨੂੰ ਕਹਿ ਰਿਹਾ ਵਾਂ, ਬਹੁਤੇ ਪੁਲਿਸ ਵਾਲੇ ਜਾਂ ਆਤਮ ਹੱਤਿਆ ਨਾਲ ਮਰੇ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀਗੇ, ਜਾਂ ਅੱਜ ਤੱਕ ਜੇਲ੍ਹਾਂ ਵਿੱਚ ਸੜ ਰਹੇ ਨੇ, ਕੋਰਟਾਂ ਕਚਹਿਰੀਆਂ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਜੇਲ੍ਹਾਂ ਵਿੱਚ ਸਜ਼ਾ ਹੋ ਰਹੀ ਹੈ। ਫਿਰ ਵੀ ਪੁਲਿਸ ਵਾਲੇ ਸਮਝਦੇ ਨਹੀਂ ਗੇ। ਜਿਹੜਾ ਬਣ ਜਾਂਦਾ ਰਾਜ, ਉਹੀ ਧੱਕੇ ਤੋਂ ਉੱਤਰ ਆਉਂਦਾ ਵਾ, ਜਿਹੜਾ ਬਣ ਜਾਂਦਾ ਰਾਜ, ਉਹੀ ਸਭ ਕੁਝ ਕਰਦਾ। ਇਹ ਭਗਵੰਤ ਤੇ ਕੇਜਰੀਵਾਲ ਕਹਿੰਦੇ ਸੀਗੇ 70-75 ਸਾਲ ਮਗਰਲੀਆਂ ਪਾਰਟੀਆਂ ਨੇ ਗੰਦ ਪਾਇਆ ਵਾ, ਤੁਸੀਂ ਤਾਂ ਉਹਨਾਂ ਨਾਲੋਂ ਜ਼ਿਆਦਾ 4 ਸਾਲਾਂ 'ਚ ਗੰਦ ਪਾ ਦਿੱਤਾ ਵਾ। ਤੁਹਾਨੂੰ ਪਤਾ ਭਰਾਓ ਕਿ ਕਰਜ਼ਾ ਕਿੰਨਾ ਸੀ ਪੰਜਾਬ ਦੇ ਸਿਰ ਤੇ ਜਦੋਂ ਇਹਨਾਂ ਨੇ ਸਰਕਾਰ 'ਚ? 3 ਲੱਖ ਕਰੋੜ ਰੁਪਈਆ। ਚੜ੍ਹਿਆ ਕਿੰਨੇ ਸਾਲਾਂ 'ਚ? 30 ਸਾਲਾਂ 'ਚ। ਇਹਦਾ ਮਤਲਬ 10 ਸਾਲ ਵਿੱਚ 1 ਲੱਖ ਕਰੋੜ ਦਾ ਇਹ ਬਸ ਇਜ਼ਾਫਾ ਕਰਦੇ ਸੀ। ਮਾੜੀ ਗੱਲ ਸੀਗੀ, ਮਾੜੀਆਂ ਗੱਲਾਂ ਸੀਗੀਆਂ ਅਗਰ ਤੁਸੀਂ ਸਾਡੇ ਸਰਕਾਰ ਨੂੰ, ਸੂਬੇ ਨੂੰ ਕਰਜ਼ਈ ਕਰ ਰਹੇ ਹੋ, ਲੇਕਿਨ 10 ਸਾਲਾਂ 'ਚ 1 ਲੱਖ ਕਰੋੜ, ਇਹਨਾਂ ਨੇ ਤਾਂ ਪਿਛਲੇ 4 ਸਾਲਾਂ 'ਚ 1.5 ਲੱਖ ਕਰੋੜ ਰੁਪਏ ਦਾ ਇਜ਼ਾਫਾ ਕਰ ਦਿੱਤਾ ਵਾ। ਅੱਜ ਪੰਜਾਬ ਦੇ ਸਿਰ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ। ਕੀ ਤੁਸੀਂ ਕਰ ਲਓਗੇ? ਕਿ ਕਿਹੜੇ ਸਕੂਲ ਬਣਾ ਲਓਗੇ? ਸਾਰਾ ਫਰਾਡ ਪਬਲਿਸਿਟੀ ਤੇ ਚੱਲ ਰਿਹਾ ਵਾ। ਸਾਰੇ ਪੰਜਾਬ ਦੇ ਖੰਭਿਆਂ ਤੇ ਫੋਟੋਆਂ ਟੰਗਤੀਆਂ, ਅਸੀਂ ਨਸ਼ਾ ਮੁਕਤ ਕਰ ਦਿੱਤਾ ਜੀ। ਬੱਚੇ ਅੱਜ ਵੀ ਮਰ ਰਹੇ ਨੇ ਵਿਚਾਰੇ ਟੀਕੇ ਲਾ ਲਾ ਕੇ। ਆਹ ਹੁਣੇ ਦੱਸ ਰਹੇ ਪਿੱਛੇ ਆਪਣੇ ਮੇਰੇ ਪਿੰਡ ਹੀ ਤਜਿੰਦਰ ਦੱਸ ਰਿਹਾ ਵਾ, ਕਿੱਥੇ ਨਹੀਂ ਵਿਕ ਰਿਹਾ ਨਸ਼ਾ। ਮਾਵਾਂ ਤਾਂ ਮਤਲਬ ਧਾਹਾਂ ਮਾਰ ਮਾਰ ਕੇ ਰੋ ਰਹੀਆਂ ਨੇ, ਪਿੱਟ ਰਹੇ ਨੇ ਲੋਕ, ਪਰ ਉਹਨਾਂ ਨੇ ਖੰਭਿਆਂ ਤੇ ਲਿਖਤਾ ਕਿ ਪੰਜਾਬ ਯੁੱਧ ਨਸ਼ੇ ਵਿਰੁੱਧ, ਪੰਜਾਬ 'ਚ ਨਸ਼ਾ ਖਤਮ। ਇੱਕ ਲਿਖਤਾ ਜੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ। ਜੇ ਭ੍ਰਿਸ਼ਟਾਚਾਰ ਖਤਮ ਹੈ ਤੇ ਫਿਰ ਤੁਸੀਂ ਕਾਹਦੇ ਲਈ ਇੱਥੇ ਭੁੰਜੇ ਬੈਠੇ ਹੋ? ਕਿਉਂਕਿ ਆਹ ਤਾਂ ਭ੍ਰਿਸ਼ਟ ਬੰਦੇ ਨੇ ਆਹ ਵਾਲੇ। ਇਹਨਾਂ ਨੇ ਤਾਂ ਪੈਸੇ ਦਿੱਤੇ ਸਰਕਾਰ ਨੂੰ, ਡੀਸੀ ਨੂੰ ਵੀ ਦਿੱਤੇ ਹੋਣੇ ਆ, ਐਸਡੀਐਮ ਦੀ ਵੀ ਸੇਵਾ ਕੀਤੀ ਹੋਣੀ ਆ, ਤੁਹਾਡੀ ਐਮਐਲਏ ਨੇ ਤਾਂ ਪੱਕਾ ਲਈ ਹੋਣੀ, ਉਹ ਹਟ ਨਹੀਂ ਸਕਦੀ। ਉਹਨੇ ਤਾਂ ਰਿਫਾਈਨਰੀ ਚੋਂ ਵੀ ਮਹੀਨਾ ਲੈਂਦੀ ਸੀ, ਇੱਥੇ ਲੈਂਦੀ ਸੀ ਮੇਰੇ ਸਾਹਮਣੇ। ਮੈਨੂੰ ਕੰਪਲੇਂਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਉਹਨਾਂ ਨੇ ਕਿਹਾ ਜੀ ਇਹ ਟਰੱਕਾਂ ਵਾਲੇ ਦੂਜੇ ਤੀਜੇ ਸਭ ਤੋਂ ਮਹੀਨਾ ਲੈਂਦੀ ਹੈ, ਇਹਨੂੰ ਹਟਾਓ ਜੀ ਕਿਰਪਾ ਕਰਕੇ। ਅਸੀਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ।
ਉਹਨੂੰ ਵੀ ਦਿੱਤੇ ਹੋਣਗੇ ਪੈਸੇ, ਉੱਪਰ ਤੱਕ ਗਏ ਹੋਣਗੇ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਅਰਾਜਕਤਾ ਹੈ, ਬੁਰੀ ਹਾਲਾਤ ਹੈ, ਕਿਸੇ ਦੀ ਪੁੱਛ ਪੜਤਾਲ ਨਹੀਂ ਗੀ, ਕੋਈ ਸੁਣਵਾਈ ਨਹੀਂ। ਤੁਸੀਂ ਜਾ ਕੇ ਐਂ ਕਰੋ, ਕਿਸੇ SSP ਦੇ ਪੇਸ਼ ਹੋ ਕੇ ਕੋਈ ਦਰਖਾਸਤ ਦੇ ਕੇ ਦੇਖ ਲਓ ਕਿ ਮੇਰੇ ਕੋਲੋਂ ਜੀ ਫਲਾਨਾ ਤਹਿਸੀਲਦਾਰ ਹੈ, ਉਹ ਲੱਖ ਰੁਪਇਆ ਮੰਗਦਾ ਜਾਂ ਲੱਖ ਰੁਪਇਆ ਲੈ ਗਿਆ, ਕੋਈ ਕਾਰਵਾਈ ਨਹੀਂ ਹੋਊਗੀ, ਕੋਈ ਪੁੱਛਣ ਵਾਲਾ ਨਹੀਂਗਾ। ਔਰ ਕਾਰਵਾਈ ਤੇ ਪੁੱਛਣਾ ਕਿਹਨੇ ਸੀਗਾ? ਅੱਜ ਦਾ ਮੀਡੀਆ ਖੜਾ ਸਾਡੇ ਕੋਲ ਸਤਿਕਾਰਯੋਗ, ਜਿਹੜੇ ਤੁਹਾਡਾ ਕਰਜ਼ਾ, ਜਿਹੜਾ ਤੁਹਾਡਾ ਅੱਜ ਦਾ ਧਰਨਾ ਇਹ ਕਰਨ ਆਏ ਨੇ ਕਵਰ, ਇਹ ਆਮ ਸਧਾਰਨ ਆਜ਼ਾਦ ਮੀਡੀਆ ਗਿਣਦੇ ਇਹਨਾਂ ਨੂੰ ਅਸੀਂ, ਕਿ ਆਪਣੇ ਆਪਣੇ ਟੈਲੀਫੋਨਾਂ ਤੇ ਆਪਣੇ ਆਪਣੇ ਛੋਟੇ ਚੈਨਲ ਦਿਖਾ ਕੇ ਤੇ ਦਿਖਾਈ ਜਾਂਦੇ ਨੇ। ਜਿਹੜਾ ਮੇਨ ਸਟ੍ਰੀਮ ਮੀਡੀਆ ਜਿਹੜਾ ਪੰਜਾਬ ਦਾ, ਜਿਹਨੂੰ ਮੇਨ ਮੀਡੀਆ ਕਹਿੰਦੇ, ਜਿਹੜੇ ਤੁਸੀਂ ਘਰਾਂ 'ਚ ਟੀਵੀ ਦੇਖਦੇ ਹੋ ਸ਼ਾਮ ਨੂੰ, ਜਾਂ ਜਿਹੜੇ ਅਖਬਾਰਾਂ ਪੜ੍ਹਦੇ ਹੋ ਚੱਕ ਕੇ, ਉਹ ਤਾਂ ਸਾਰੀਆਂ ਵਿਕੀਆਂ ਹੋਈਆਂ ਨੇ, ਉਹ ਤਾਂ ਖਤਮ ਨੇ। ਉਹਨਾਂ ਨੂੰ ਤਾਂ ਕਰੋੜਾਂ ਅਰਬਾਂ ਦੇ ਇਸ਼ਤਿਹਾਰ ਜਾ ਚੁੱਕੇ ਨੇ। ਆਹ ਕੱਲ੍ਹ ਪਰਸੋਂ ਸਾਡੇ ਬਠਿੰਡੇ ਦਾ ਹੀ ਯੂਥ ਕਾਂਗਰਸ ਦਾ ਮੁੰਡਾ, RTI activist ਹੈ ਰਜੇਦੀਪ, ਉਹਨੇ, ਰਜੇਦੀਪ ਕੇ ਰਾਜਨਦੀਪ, ਉਹਨੇ ਖੁਲਾਸਾ ਕਰਤਾ ਕਿ ਪਿਛਲੀ 2 ਸਾਲਾਂ ਵਿੱਚ 795 ਕਰੋੜ ਰੁਪਇਆ ਇਸ਼ਤਿਹਾਰਬਾਜ਼ੀ ਨੂੰ ਦਿੱਤਾ ਗਿਆ। ਕਿਹਨੂੰ ਗਿਆ? ਇਹਨਾਂ ਅਖਬਾਰਾਂ ਵਾਲਿਆਂ ਨੂੰ, ਇਹਨਾਂ ਟੀਵੀ ਵਾਲਿਆਂ ਨੂੰ। ਹੁਣ ਫਰਜ਼ ਕਰੋ ਜਿਸ ਅਖਬਾਰ ਨੂੰ ਸਾਲ ਦਾ 10 ਕਰੋੜ ਰੁਪਇਆ ਮਿਲ ਗਿਆ, ਉਹਨੇ ਬੋਲ ਕੀ ਲੈਣਾ ਤੁਹਾਡੇ ਹੱਕ ਵਿੱਚ? ਤੁਹਾਡੀ ਕੋਈ ਖਬਰ ਨਹੀਂ ਦਿਖਾਈ ਜਾ ਰਹੀ। ਜਿਹੜੇ ਜਿੰਨੇ ਵਿਰੋਧ ਦੀਆਂ ਆਵਾਜ਼ਾਂ ਨੇ ਪੰਜਾਬ ਦੇ ਵਿੱਚ ਜਾਂ